ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Rk johal punjabi virsa ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੀ, ਪਿਆਰੀ, ਦਿਲ ਨੂੰ ਛੂਹ ਜਾਣ ਵਾਲੀ, ਝੰਜੋੜ ਕੇ ਰੱਖ ਦੇਣ ਵਾਲੀ punjabi ਕਹਾਣੀ ਧੀ ਦਾ ਮਾਣ ਲੈ ਕੇ ਹਾਜ਼ਰ ਹੋਏ ਹਾਂ। ਇਹ ਕਹਾਣੀ ਬਹੁਤ ਸੋਹਣੀ ਆ, ਅਖੀਰ ਤੱਕ ਜ਼ਰੂਰ ਸੁਣਨਾ ਜੀ। ਪਿੰਡ ਮਾਝੇ ਵਾਲਾ, ਜਿੱਥੇ ਅਜੇ ਵੀ ਧੀਆਂ ਨੂੰ ਪਰਾਇਆ ਧਨ ਮੰਨਿਆ ਜਾਂਦਾ ਹੈ, ਉੱਥੇ ਇੱਕ ਕਿਸਾਨ ਗੁਰਮੁਖ ਸਿੰਘ ਰਹਿੰਦਾ ਸੀ। ਬਹੁਤ ਹੀ ਸਧਾਰਨ, ਇਮਾਨਦਾਰ ਇਨਸਾਨ। ਉਸ ਦੀ ਪਤਨੀ ਸੀ ਜਗਦੀਸ਼ ਕੌਰ ਤੇ ਦੋ ਧੀਆਂ ਸੀ ਉਸ ਦੀਆਂ, ਰੂਪ ਤੇ ਮਾਨਵੀ। ਪਰ ਗੁਰਮੁਖ ਸਿੰਘ ਦੇ ਕੋਈ ਪੁੱਤਰ ਨਹੀਂ ਸੀ। ਉਹ ਕਹਿੰਦਾ ਹੁੰਦਾ ਸੀ, ਮੇਰੀਆਂ ਧੀਆਂ ਮੇਰੇ ਪੁੱਤਰਾਂ ਤੋਂ ਵੱਧ ਨੇ। ਪਰ ਪਿੰਡ ਵਾਲੇ ਹਮੇਸ਼ਾ ਉਸ 'ਤੇ ਹੱਸਦੇ ਅਤੇ ਕਹਿੰਦੇ, ਓਏ ਗੁਰਮੁਖੀ, ਧੀਆਂ ਨਾਲ ਖੇਤੀ ਨਹੀਂ ਚੱਲਦੀ, ਵਿਆਹ ਕੇ ਤਾਂ ਜਾਣਗੀਆਂ ਹੀ। ਪਰ ਇਹ ਗੱਲਾਂ ਸੁਣ ਕੇ ਜਗਦੀਸ਼ ਕੌਰ ਦੀ ਬਹੁਤ ਚਿੰਤਾ ਵੱਧਦੀ। ਜਗਦੀਸ਼ ਕੌਰ ਹਰ ਰੋਜ਼ ਸੋਚਦੀ ਰਹਿੰਦੀ, ਧੀਆਂ ਦਾ ਭਵਿੱਖ ਕਿਵੇਂ ਬਣਾਵਾਂ, ਦਾਜ ਕਿੱਥੋਂ ਲਿਆਵਾਂ। ਰੂਪ ਵੱਡੀ ਸੀ, ਸਿਆਣੀ ਸੀ ਤੇ ਪੜ੍ਹੀ ਲਿਖੀ ਵੀ। ਮਾਨਵੀ ਛੋਟੀ ਸੀ ਪਰ ਚੁਲਬੁਲੀ ਤੇ ਸਾਫ਼ ਦਿਲ ਦੀ ਸੀ। ਰੂਪ ਦਾ ਪੜ੍ਹੀ ਲਿਖੀ ਹੋਣ ਦੇ ਨਾਲ ਨਾਲ ਉਹਦਾ ਇੱਕ ਸੁਪਨਾ ਸੀ। ਉਹ ਸੁਪਨਾ ਸੀ ਵੀ ਉਹ ਇੱਕ ਡਾਕਟਰ ਬਣਨਾ ਚਾਹੁੰਦੀ ਆ ਅਤੇ ਉਹ ਕਹਿੰਦੀ, ਮੈਂ ਪਿੰਡ ਦੀਆਂ ਮਾਵਾਂ ਲਈ ਦਵਾਈ ਬਣਾਵਾਂਗੀ ਜਿਹੜੀਆਂ ਆਪਣੀ ਤਕਲੀਫ ਦੱਸ ਨਹੀਂ ਸਕਦੀਆਂ। ਪਰ ਪਿੰਡ ਦੇ ਲੋਕ ਕਹਿੰਦੇ ਸਨ, ਧੀ ਨੂੰ ਪੜ੍ਹਾ ਕੇ ਕੀ ਕਰੇਂਗਾ, ਵਿਆਹ ਕਰ ਦਿਓ। ਗੁਰਮੁਖ ਸਿੰਘ ਸਭ ਦੇ ਵਿਰੋਧ ਦੇ ਬਾਵਜੂਦ ਧੀ ਨੂੰ ਪੜ੍ਹਾਉਣ ਲੱਗ ਪਿਆ। ਖੇਤ ਵੇਚ ਕੇ ਰੂਪ ਨੂੰ ਸਿਟੀ ਭੇਜ ਦਿੱਤਾ। ਵਕਤ ਨੇ ਆਪਣਾ ਇਮਤਿਹਾਨ ਲੈਣਾ ਸ਼ੁਰੂ ਕਰ ਦਿੱਤਾ। ਦੂਜੇ ਸਾਲ ਵਿੱਚ ਹੀ ਗੁਰਮੁਖ ਸਿੰਘ ਬਿਮਾਰ ਪੈ ਗਿਆ। ਉਹਦੀ ਖੇਤੀ ਖਰਾਬ ਹੋ ਗਈ, ਉਹਦਾ ਕਰਜ਼ਾ ਵੱਧ ਗਿਆ। ਜਗਦੀਸ਼ ਕੌਰ ਨੇ ਸੋਚਿਆ, ਰੂਪ ਨੂੰ ਪੜ੍ਹਾਈ ਤੋਂ ਬੁਲਾ ਲੈਂਦੇ ਹਾਂ। ਪਰ ਰੂਪ ਨੇ ਕਿਹਾ, ਮਾਂ ਤੁਸੀਂ ਚਿੰਤਾ ਨਾ ਕਰੋ, ਮੈਂ ਆਪਣੀ ਪੜ੍ਹਾਈ ਦੇ ਨਾਲ ਕੰਮ ਕਰਾਂਗੀ, ਮੈਂ ਕਿਸੇ ਦਾ ਭਾਰ ਨਹੀਂ ਬਣਾਂਗੀ। ਰੂਪ ਨੇ ਬਹੁਤ ਮਿਹਨਤ ਕੀਤੀ। ਉਸ ਨੇ ਰਾਤਾਂ ਨੂੰ ਜਾਗ ਕੇ ਕੰਮ ਕੀਤਾ ਤੇ ਪੜ੍ਹਾਈ ਕੀਤੀ। ਪਰ ਉਸ ਦੀ ਛੋਟੀ ਭੈਣ ਵੀ ਰੂਪ ਨਾਲੋਂ ਘੱਟ ਨਹੀਂ ਸੀ। ਉਹਨੇ ਵੀ ਰੂਪ ਦੀ ਪੜ੍ਹਾਈ ਦੀ ਖਾਤਰ ਬਹੁਤ ਵੱਡੀ ਕੁਰਬਾਨੀ ਦਿੱਤੀ ਸੀ। ਮਾਨਵੀ ਨੇ ਸਕੂਲ ਛੱਡ ਦਿੱਤਾ ਤਾਂ ਜੋ ਮਾਂ ਪਿਤਾ ਦਾ ਸਾਥ ਦੇ ਸਕੇ। ਉਹ ਕਹਿੰਦੀ ਸੀ, ਮੇਰੀ ਪੜ੍ਹਾਈ ਦੀ ਲੋੜ ਨਹੀਂ, ਮੇਰੀ ਭੈਣ ਸਾਡਾ ਮਾਣ ਬਣੇਗੀ। ਉਹ ਘਰ ਸੰਭਾਲਦੀ ਅਤੇ ਮਾਂ ਨੂੰ ਹੌਸਲਾ ਦਿੰਦੀ ਰਹਿੰਦੀ। ਇੱਕ ਦਿਨ ਮਾਨਵੀ ਨੇ ਕਿਹਾ, ਮਾਂ, ਮੈਂ ਆਪਣੀ ਚੋਟੀ ਕੱਟ ਦਿੱਤੀ, ਹੁਣ ਮੇਰੇ ਵਾਲ ਵੇਚ ਕੇ ਰੂਪ ਦੀ ਫੀਸ ਭਰ ਦਿਓ। ਜਗਦੀਸ਼ ਦੀਆਂ ਅੱਖਾਂ ਭਰ ਆਈਆਂ। ਰੂਪ ਦਾ ਘਰ ਦੇ ਇੰਨਾ ਜ਼ਿਆਦਾ ਸਾਥ ਦਿੰਦੇ ਸਨ ਤਾਂ ਨੇਚਰ ਕੁਦਰਤੀ ਸੀ ਕਿ ਕਾਮਯਾਬੀ ਵੀ ਰੂਪ ਦੇ ਪੈਰ ਚੁੰਮਦੀ ਸੀ। ਕਈ ਸਾਲਾਂ ਬਾਅਦ ਰੂਪ ਵੀ ਕਾਮਯਾਬ ਹੋ ਗਈ। ਉਹ ਇੱਕ ਬਹੁਤ ਵੱਡੀ ਡਾਕਟਰ ਬਣ ਗਈ। ਪਿੰਡ ਦੇ ਲੋਕ ਜੋ ਕਹਿੰਦੇ ਸਨ ਧੀਆਂ ਕਿਸੇ ਕੰਮ ਦੀਆਂ ਨਹੀਂ, ਉਹੀ ਲੋਕ ਹੁਣ ਕਹਿੰਦੇ ਸਨ ਗੁਰਮੁਖ ਦੀ ਧੀ ਨੇ ਤਾਂ ਪਿੰਡ ਦਾ ਨਾਮ ਰੌਸ਼ਨ ਕਰ ਦਿੱਤਾ ਹੈ। ਰੂਪ ਪਿੰਡ ਵਾਪਸ ਆਈ ਤੇ ਆਪਣੇ ਪਿਤਾ ਦਾ ਇਲਾਜ ਕੀਤਾ। ਉਹ ਕਹਿੰਦੀ ਸੀ, ਪਾਪਾ, ਤੁਸੀਂ ਮੇਰੇ ਲਈ ਜੋ ਕੀਤਾ, ਹੁਣ ਮੈਂ ਤੁਹਾਡਾ ਕਰਜ਼ ਚੁਕਾਉਂਗੀ। ਪਰ ਹੋਣੀ ਨੂੰ ਕਹਿੰਦੇ ਕੌਣ ਟਾਲ ਸਕਦਾ। ਪਰ ਕਿਸਮਤ ਦਾ ਖੇਡ ਵੀ ਅਜੀਬ ਸੀ। ਗੁਰਮੁਖ ਸਿੰਘ ਆਖਰੀ ਸਾਸਾਂ 'ਚ ਕਹਿੰਦਾ ਸੁਣਿਆ ਗਿਆ, ਮੈਨੂੰ ਮਾਣ ਹੈ ਮੇਰੀਆਂ ਧੀਆਂ ਤੇ, ਉਹ ਮੇਰੀ ਸ਼ਾਨ ਹਨ। ਗੁਰਮੁਖ ਸਿੰਘ ਦੇ ਜਾਣ ਤੋਂ ਬਾਅਦ ਰੂਪ ਨੇ ਪਿੰਡ ਵਿੱਚ ਇੱਕ ਫ੍ਰੀ ਮੈਡੀਕਲ ਕੈਂਪ ਲਾਇਆ ਤੇ ਉਸ ਦਾ ਨਾਮ ਰੱਖਿਆ ਧੀਆਂ ਦਾ ਮਾਣ ਕਲੀਨਿਕ। ਪਿੰਡ ਦੀਆਂ ਮਾਵਾਂ ਬੱਚੀਆਂ ਆਉਂਦੀਆਂ, ਇਲਾਜ ਕਰਵਾਉਂਦੀਆਂ। ਹਰ ਕਿਸੇ ਦੇ ਮੂੰਹ 'ਚ ਇੱਕੋ ਗੱਲ ਸੀ, ਜਿਹੜੀ ਧੀ ਮਾਂ ਪਿਓ ਦੀ ਲਾਜ ਰੱਖ ਲਵੇ, ਉਹੀ ਸੱਚੀ ਲੱਖਾਂ ਪੁੱਤਰਾਂ ਵਰਗੀ ਹੁੰਦੀ ਹੈ। ਅੰਤ ਵਿੱਚ ਕਹਿਣਾ ਚਾਹਾਂਗੇ ਜੀ, ਧੀਆਂ ਕਦੇ ਵੀ ਪਰਾਇਆ ਧਨ ਨਹੀਂ, ਘਰ ਦਾ ਮਾਣ ਹੁੰਦੀਆਂ ਨੇ। ਜੇਕਰ ਧੀ ਨੂੰ ਪੜ੍ਹਾਉਣ ਦਾ ਮੌਕਾ ਮਿਲੇ, ਉਹ ਪਰਿਵਾਰ ਹੀ ਨਹੀਂ ਸਮਾਜ ਵੀ ਬਦਲ ਸਕਦੀ ਹੈ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਕੱਲ੍ਹ ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਉਸ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਕਹਾਣੀ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਐਵੇਂ ਦੀਆਂ ਸਿੱਖਿਆਦਾਇਕ kahaniyan ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤੁਹਾਡਾ ਸਾਥ ਚਾਹੀਦਾ ਜੀ। ਸਤਿ ਸ਼੍ਰੀ ਅਕਾਲ।